ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੇ? ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ। ਤੇ ਆਪਾਂ ਲੈ ਕੇ ਆਏ ਸੀ AC, ਤੇ ਅੱਜ 3-4 ਦਿਨ ਹੋ ਗਏ AC ਆਏ ਨੂੰ ਤੇ ਫਿਟਿੰਗ ਕਰਨ ਨਹੀਂ ਆਏ ਕੰਪਨੀ ਵਾਲੇ। ਤੇ ਅੱਜ ਚੌਂ ਪੰਜਾਂ ਦਿਨਾਂ ਬਾਅਦ ਫਿਟਿੰਗ ਕਰਨ ਵਾਸਤੇ ਆਏ ਆ। ਤੇ ਆਪਾਂ ਪਹਿਲਾਂ ਉਹਨਾਂ ਨੂੰ ਪਿਆਵਾਂਗੇ ਪਾਣੀ ਤੇ ਫਿਰ ਉਹਨਾਂ ਦੇ ਕੋਲ ਆਪਾਂ AC ਦੀ ਕਰਾਵਾਂਗੇ ਫਿਟਿੰਗ। ਜੁੜੇ ਰਹੋ ਵਲੌਗ ਦੇ ਨਾਲ। ਪਾਣੀ ਵਾਲਾ ਵਾਟਰ ਕੂਲਰ ਜਿਹੜਾ ਸਾਡਾ ਉਹ ਥੱਲੇ ਹੀ ਆ ਤੇ ਬੁਟੀਕ ਦੇ ਵਿੱਚ ਹੀ ਪਿਆ, ਤੇ ਆਪਾਂ ਹੁਣ ਉਹਦੇ ਵਿੱਚ ਜਾ ਕੇ ਪਾਵਾਂਗੇ ਬਰਫ਼। ਬਰਫ਼ ਪਾ ਕੇ ਫਿਰ ਪਾਣੀ ਠੰਡਾ ਕਰਕੇ ਉਹਨਾਂ ਨੂੰ ਆਪਾਂ ਪਿਆਵਾਂਗੇ। ਤੇ ਆਪਣੇ ਕਾਰੀਗਰ ਵੀ ਆ ਗਏ ਹੋਣੇ ਆ, ਜਾ ਕੇ ਦੇਖਦੇ ਆ। ਇੱਕ ਕਾਰੀਗਰ ਤੇ ਆ ਗਿਆ ਸੀ, ਇੱਕ ਰਹਿੰਦਾ ਸੀ ਆਉਣ ਵਾਲਾ, ਉਹ ਵੀ ਆ ਗਿਆ ਹੋਣਾ। ਹੁਣ ਆਪਾਂ ਜਾ ਕੇ ਵੇਖਦੇ ਆਂ। ਆ ਕਿ ਨਹੀਂ? ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਆਉਂਦਿਆਂ ਪਾਣੀ ਭਰ ਲਿਆ ਕਰੋ, ਤੇ ਨਾ ਪਾਣੀ ਕੇ ਹਾਂ ਪਾਓ ਫਿਰ ਵਿੱਚ ਪਾਣੀ। ਇਹ ਭਰਿਆ ਕੱਲ੍ਹ ਹੀ, ਬਰਫ਼ ਪਾ ਦੇਣੇ ਵਿੱਚ।
ਪਾਣੀ ਆ ਗਿਆ ਨਾ, ਭਰਨਾ ਹੈ ਨਾ।
ਇੱਧਰ ਆ ਵੇਖੋ ਫਤਿਹ ਸਿੰਘ।
ਛਿੱਤਰ ਪਰੇਡ ਹੈ।
ਫਤਿਹ ਸਿੰਘ ਆ ਤੇ ਇਹਨੇ ਕੱਲ੍ਹ ਕੀ ਕੀਤਾ ਕਿ ਇਹਨੇ ਸਲਵਾਰ ਕੱਟਤੀ ਕੱਲ੍ਹ ਇਹਨੇ ਇੱਕ। ਇਹਦੀ ਫਿਰ ਉਹ ਛਿੱਤਰ ਪਰੇਡ ਹੋਈ ਜਿਹੜੀ ਕਦੀ ਹੋਈ ਨਾ ਹੋਵੇ।
ਅੱਜ ਬੈਠਾ ਹੀ ਤੇ ਨੁੱਕਰ 'ਚ ਵੜ ਗਿਆ।
ਅੱਜ ਫਿਰ ਕੱਟਣੀ ਆ, ਕੱਟਣੀ ਆ, ਹੈਂ? ਫੜਾਈਏ ਕੈਂਚੀ? ਨਹੀਂ।
ਉਹ ਕਹਿੰਦੇ ਇੱਕ ਟਾਈਮ ਕਟਰ ਉੱਥੇ ਪਿਆ, ਸਭ ਤੋਂ ਪਹਿਲਾਂ ਮੈਂ ਕਟਰ ਹੀ ਚੱਕਿਆ।
ਠੀਕ ਆ। ਹੁਣ ਪਾਣੀ ਹੋ ਜਾਊਗਾ ਠੰਡਾ।
ਆ ਸਾਡੀ ਭੈਣ ਜੀ ਨੂੰ ਅੱਜ ਛੁੱਟੀ ਤੇ ਵੇਖ ਕੀ ਬਣੀ ਫਿਰਦੀ।
ਕੀ ਬਣਿਆ ਕੀ ਇਹ? ਆਓ ਜੀ, ਦਿਖਾਈਏ ਤੇ।
ਆ ਲੈ ਜਾਓ।
ਹਾਂ ਜੀ, ਭਾਗ ਜਾਗੇ ਸਾਡੇ AC ਦੇ। ਹੋਰ ਸੁਣਾ ਵੀਰ ਜੀ, ਠੀਕ ਠਾਕ ਹੋ?
ਵਧੀਆ ਵਧੀਆ, ਏਦਾਂ ਹੀ ਆ ਜੀ, ਕੱਸ ਬਹੁਤ ਆ।
ਕੱਸ ਬਹੁਤ ਆ। ਮੈਂ ਉਹ ਕੰਪਨੀ ਵਾਲਿਆਂ ਦਾ ਫੋਨ ਆਇਆ ਰਾਤੀਂ।
ਕਿਹਾ ਮੈਂ ਕਿਹਾ ਚਲੋ ਹੁਣ ਫੇਰ ਲਾ।
ਰਾਤੀਂ ਨਾ ਫੋਨ ਆਇਆ ਕੰਪਨੀ ਵਾਲਿਆਂ ਦਾ। ਤੇ ਪੱਖਾ ਛੱਡ ਲੈਣਾ ਸੀ। ਪੱਖਾ ਵੀ ਇੱਥੇ ਲੱਗ, ਇੱਥੋਂ ਨੱਪ ਲਾ ਸੋਚ ਬਣਾ। ਪਹਿਲੀ ਗੱਲ ਤੇ AC ਨੇ ਬੜਾ ਠੰਡਾ, ਪੱਖੇ ਦੀ ਲੋੜ ਹੀ ਨਹੀਂ, AC ਨੇ ਠੰਡਾ ਕਰਤਾ ਹੋਣਾ।
ਹਾਂਜੀ, ਹਾਂਜੀ।
ਹਾਂ।
ਅਸੀਂ ਠੰਡੇ ਰਹੀਦਾ।
ਮੈਂ ਤਾਂ ਕਾਰੀਗਰਾਂ ਨੂੰ ਕੱਲ੍ਹ ਕਿਹਾ, ਮੈਂ ਕਿਹਾ ਵੀ ਕਿੱਦਾਂ ਲਾਗੇ ਪਿਆ, ਮੈਂ ਕੋਈ ਨਾ ਕੋਈ ਠੰਡਾ ਮਹਿਸੂਸ ਹੁੰਦਾ ਕਿ ਨਹੀਂ?
ਠੀਕ ਹੈ ਜੀ, ਇੱਥੇ ਨੂੰ।
ਹਾਂ, ਠੀਕ, ਠੀਕ ਹੈ। ਥੋੜਾ ਭਾਵੇਂ ਨੀਵਾਂ ਲਾ ਲਓ, ਕੋਈ ਨਹੀਂ।
ਇੱਧਰ ਸ਼ਟਰ ਆ ਬਾਹਰ।
ਫੇਰ ਠੀਕ ਆ। ਠੀਕ।
ਸ਼ਟਰ ਦਾ ਕਰਕੇ ਉਦਾਂ ਭਾਵੇਂ ਇੱਥੇ ਬਰਾਬਰ ਹੀ ਲਾ।
ਬਸ ਠੀਕ, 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 ਠੀਕ ਹੈ। हाँ। क्या हाल है? आपको बुलाया नहीं।
क्या?
अच्छे हो?
बढ़िया। आप बताओ।
ਅੱਜ ਢਿੱਲਾ ਲੱਗਦਾ ਤੂੰ ਅੱਜ। ਕਿਤੇ ਫਤਿਹ ਵਾਂਗੂ ਤੇਰੀ ਤਾਂ ਨਹੀਂ ਮਾਂਜੀ ਲੱਥੀ ਕਿਤੇ?
इसको हाथ में वो दीजिए कैंची।
अच्छा।
ये अपना
फिर क्या करेगा?
अपना कला दिखाएगा, कला।
अपनी कला दिखाएगा।
इसके बने हुए पीस पर।
अरे कहना, इसके हाथ में कैंची दीजिए, आपकी कला दिखाएगा। ਇਹ ਮਦਾਰੀ ਮਾਮਾ ਜਿਹੜਾ ਕਲਾ ਵਿਖਾਊਗਾ।
AC ਦੀ ਆਪਣੀ ਹੋ ਚੱਲੀ ਹੈ ਫਿਟਿੰਗ। ਤੇ ਹੁਣ ਆਪਾਂ ਇਹਨੂੰ ਬਣਾ ਕੇ ਪਿਆਉਂਦੇ ਆ ਚਾਹ। ਆਪਾਂ ਹੁਣ ਜਾ ਕੇ ਕਰੀਏ ਚਾਹ ਦੀ ਤਿਆਰੀ। ਹਾਂਜੀ, ਕਹਿੰਦੇ ਪਾਣੀ ਵਾਲਾ ਪਾਈਪ ਵੀ ਨਾਲ ਹੀ ਪਾਉਣਾ ਪੈਣਾ ਤੇ ਹੁਣ ਆਪਾਂ ਪਾਣੀ ਵਾਲਾ ਪਾਈਪ ਦੇਣ ਚੱਲੇ ਆਂ। ਸਾਰਾ ਤੇ ਲੱਗ ਜਾਣਾ, ਥੋੜ੍ਹਾ ਪਾਉਣਾ ਪਊਗਾ ਨਾ, ਥੋੜ੍ਹਾ ਪਾਉਣਾ ਪਊਗਾ।
ਉਹ ਜਿੰਨੀ ਮਰਜ਼ੀ ਹੈ ਤੁਹਾਡੇ, ਜਿੱਥੇ ਤੱਕ ਰੱਖਣੀ ਚਾਹੇ।
ਆ ਇੱਥੇ ਬਾਹਰ ਕੋਈ ਨਹੀਂ, ਬਾਹਰ ਪਾਣੀ ਇੱਥੇ ਕਿਤੇ ਕਿੰਨਾ ਪਾ ਚੱਲਿਆ ਇੱਥੇ। ਹੋ ਗਿਆ ਜੀ AC ਚਾਲੂ, ਤਾਰਾਂ ਲੱਗ ਗਈਆਂ ਵਾ, ਬੋਰਡ ਲੱਗ ਗਏ ਉੱਤੋਂ ਵੀ, ਫਿਟਿੰਗ ਹੋ ਗਈ ਸਾਰੀ। ਤੇ ਹੁਣ ਕੂਲਿੰਗ ਕਰਨੀ ਸ਼ੁਰੂ ਕਰ ਦੂਗਾ ਹੁਣ। ਇਹਦੇ ਅੱਗੋਂ ਲਾਹਿਆ ਸੀ ਨਾ ਆਪਾਂ ਅਗਲੇ ਪਾਸਿਓਂ। ਅੱਛਾ, ਉਦਾਂ ਹੀ ਮੈਂ ਲੱਥਾ ਸ਼ਾਇਦ। ਆਹ ਦੀਂਹਦਾ ਨਹੀਂ ਇਹ। ਆਰੀਅਨ, ਚੱਲ ਪਿਆ AC? AC ਚੱਲ ਪਿਆ।
AC चल गया?
हाँ।
अब थोड़ा सही है। अब थोड़ा दिल को
आपको ठंडी लगती है?
अभी तो चला है पाजी।
ਨਹੀਂ, ਠੰਡੀ, ਚੱਲ ਪਿਆ AC, ਠੰਡੀ ਲੱਗਣੀ ਸ਼ੁਰੂ ਹੋ ਗਈ ਹੋਣੀ ਹੈ।
अब तो फिर लगेगा।
आपका AC लग चुका है, AC ਚਾਲੂ ਹੋ ਗਿਆ। ਆਰੀਅਨ ਬੜਾ ਖੁਸ਼ ਆਂਹਦਾ, ਮੈਨੂੰ ਠੰਡ ਲੱਗਣ ਡਈ ਪਈ ਆ।
अब थोड़ा सुकून मिलेगा गर्मी में।
ਆਂਹਦਾ ਠੰਡ ਬਹੁਤ ਲੱਗਣ ਡਈ ਮੈਨੂੰ, ਕਹਿੰਦਾ ਬਹੁਤ ਠੰਡੀ ਲੱਗ ਰਹੀ ਆ। ਲੱਗ ਰਹੀ AC?
अब लग रहा है।
ਗਲਾਸਾਂ ਚ ਆ, ਉਹ ਗਲਾਸ ਅੱਗੇ ਪਾ ਦੇ, ਉਹਨਾਂ ਫਿਰ ਜਾਣਾ ਵਿਚਾਰਿਆਂ ਨੇ ਛੇਤੀ।
ਮੈਂ ਵੀ ਪੀਣਾ ਪਾਪਾ।
ਆ ਤੂੰ ਤੇ ਪੀਣੀ ਪਹਿਲਾਂ ਤੇ ਹੋਰ ਕੋਈ ਮਗਰੋਂ।
ਮੈਂ ਵੀ ਪੀਣੀ।
ਹਾਂ।
ਮੈਂ ਵੀ ਪੀਣੀ ਆ। ਬਸ।
ਇਧਰ ਦੇਖੋ ਜੀ, AC ਚੱਲ ਪਿਆ ਵਾ ਤੇ ਠੰਡਾ ਹੋ ਗਿਆ ਤੇ ਹੁਣ ਉੱਥੇ ਐ ਢੇਰੀਆਂ ਢਾਲ ਗਈਆਂ ਵਾ। ਤੇ ਉਧਰ ਕੀ ਬਣ ਡਿਆ?
Sobneet ਵੇਖ, ਲੱਭੋ ਕਿੱਥੇ ਵੜਿਆ।
ਲੱਭੋ ਕਿੱਥੇ ਸ਼ੌਰੀ ਦਾ? ਇੱਥੇ ਜੇ। ਉਹ ਹਿਲਦਾ ਜੇ। ਉਹ ਵੇ। ਦਿਖਾ ਕਿਸੇ ਨੂੰ ਕਿ ਨਹੀਂ ਜੇ? ਬਾਹਰ ਨਿਕਲੋ, ਕੁੱਟ ਪਊਗੀ। ਲਓ ਜੀ, ਕਰ ਦਿਓ ਵਲੌਗ the and ਹੁਣ। ਸ਼ੁਰੂ ਮੈਂ ਕੀਤਾ ਸੀ। ਹਾਂ।
ਠੀਕ ਆ ਜੀ। AC ਦੀ ਫਿਟਿੰਗ ਹੋਣ ਤੋਂ ਬਾਅਦ ਆਪਾਂ ਵਲੌਗ ਦੀ ਕਰਤੀ ਸਮਾਪਤੀ, ਐਂਡ।